ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਟਿੰਡਵਾਂ। ਟਿੰਡਵਾਂ ਪਿੰਡ ਦੋਸਤੋ ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਆ ਤੇ ਮੱਲੋਂ ਕੇ ਪਿੰਡ ਥੋੜੀ ਦੂਰੀ ਤੇ ਆ। ਇਸ ਤੋਂ ਬਾਅਦ ਮਲਸੀਆਂ ਤੇ ਸ਼ਹਿਜ਼ਾਦਾ ਸੰਤ ਸਿੰਘ, ਇਹ ਵੀ ਥੋੜੀ ਥੋੜੀ ਦੂਰੀ ਤੇ ਪਿੰਡ ਹੈਗੇ ਆ। ਠੀਕ ਹੈ ਜੀ। ਤੇ ਕਚਹਿਰੀਆਂ ਤੋਂ ਕੋਈ 5-4 ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਟਿੰਡਵਾਂ ਦੀ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਟਿੰਡਵਾਂ ਕਰਨੀ ਤੇ ਪਸ਼ੂ ਵਪਾਰ ਦਾ ਕੰਮ ਆ ਬਾਈ ਹੋਰਾਂ ਦਾ। ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਤੇ ਪਸ਼ੂ ਵੀ ਤੁਹਾਨੂੰ ਅੱਜ ਜਿਹੜੇ ਆਪਾਂ ਨਗੀਨੇ ਦਿਖਾਵਾਂਗੇ, ਫੁੱਲ ਵੱਡੇ ਕੱਦ ਬੁੱਤ ਵਾਲੇ ਆ। ਮੱਝਾਂ ਜਿਹੜੀਆਂ ਦੋ ਦਿਖਾਵਾਂਗੇ, ਵੱਡੇ ਕੱਦ ਕਾਠ ਵਾਲੀਆਂ ਨੇ। ਇੱਕ ਇਸ ਵੀਡੀਓ ਦੇ ਵਿੱਚ ਤੁਹਾਨੂੰ ਵੈੜ ਦਿਖਾ ਦਾਂਗੇ, ਬਿਲਕੁਲ ਗੱਭਣ ਆ। ਤਿੰਨੇ ਪਸ਼ੂ ਵੈਸੇ ਗੱਭਣ ਆ। ਤਰੀਕ ਤੁਸੀਂ ਨੋਟ ਕਰ ਲਓ, ਅੱਜ ਆਪਾਂ 9 ਸਤੰਬਰ ਨੂੰ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਤਕਰੀਬਨ 10:30 ਕੁ ਵਜਦਾ ਹੈਗਾ ਮਾਰਨਿੰਗ ਦਾ। ਤਿੰਨੇ ਪਸ਼ੂਆਂ ਦੀ ਡਿਟੇਲ ਜਿਹੜੀ ਆ ਦੋਸਤੋ ਆਪਾਂ ਓਨਰ ਦੇ ਨਾਲ, ਮਾਲਕ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ। ਸੋ ਜਿਸ ਵੀਰ ਨੂੰ ਪਸ਼ੂ ਪਸੰਦ ਆਊਗਾ, ਤਿੰਨੇ ਪਸ਼ੂ ਗੱਭਣ, ਆਪਦੀ ਤਿੱਪ ਕੇ ਤਸੱਲੀ ਕਰ ਸਕਦੇ ਜੇ ਘਰ ਵਿਜ਼ਿਟ ਕਰਕੇ। ਠੀਕ ਹੈ ਜੀ। ਆਓ ਕਰਦੇ ਹਾਂ ਡਿਟੇਲ ਸਾਂਝੀ ਤੁਹਾਡੇ ਨਾਲ। ਸੋ ਵੀਡੀਓ ਦੇ ਨਾਲ ਐਂਡ ਤੱਕ, ਅੰਤ ਤੱਕ ਜਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਦੋਸਤੋ ਤੁਹਾਨੂੰ ਸਮਝ ਵਿੱਚ ਆ ਸਕੇ। ਸੋ ਬਾਕੀ ਜਿਹੜੇ ਵੀਰ ਪਹਿਲੀ ਵਾਰ ਚੈਨਲ ਤੇ ਵੀਡੀਓ ਦੇਖ ਰਹੇ ਆ, ਨਵੇਂ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਆਜੋ ਦੋਸਤੋ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੀ?
ਠੀਕ ਠਾਕ।
ਅੱਛਾ ਵੀਰ ਜੀ, ਪਿੰਡ ਟਿੰਡਵਾਂ ਪੈ ਗਿਆ ਆਪਣਾ।
ਹਾਂਜੀ ਹਾਂਜੀ।
ਤੇ ਇੱਕ ਨਾਮ ਆਪਣੇ ਭੈਣ ਭਰਾਵਾਂ ਸਰੋਤਿਆਂ ਨੂੰ ਜਰੂਰ ਦੱਸ ਦਈਏ।
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਹਾਂਜੀ।
ਪਿੰਡ ਟਿੰਡਵਾਂ।
ਠੀਕ ਹੈ ਜੀ। ਤੇ ਗੁਰਜੀਤ ਵੀਰ, ਪਸ਼ੂ ਵਪਾਰ ਦਾ ਕੰਮ ਹੀ ਆ, ਪਹਿਲੀ ਵੀਡੀਓ ਆਪਣੀ ਵੈਸੇ ਇਸ ਘਰੋਂ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਆ ਜੀ?
20 ਸਾਲ ਹੋ ਗਏ ਆ ਜੀ।
20 ਸਾਲ।
ਹਾਂਜੀ।
ਗੁਰਜੀਤ ਭਾਈ, ਪਸ਼ੂ ਤਿੰਨ ਵਿਕਾਊ ਆ।
ਹਾਂਜੀ।
ਤੇ ਦੋ ਮੱਝਾਂ ਆਪਣੇ ਕੋਲ ਵੱਡੀਆਂ ਤੇ ਇੱਕ ਵੈੜ ਆ ਜੀ।
ਹਾਂਜੀ ਹਾਂਜੀ।
ਠੀਕ ਆ। ਤੇ ਪਸ਼ੂ ਇਸੇ ਤਰ੍ਹਾਂ ਹੀ ਆਉਂਦੇ ਆ ਵੱਡੇ ਕੱਦ ਕਾਠ ਵਾਲੇ ਜਾਂ ਇਸੇ ਤਰ੍ਹਾਂ ਮੱਝਾਂ?
ਹਾਂਜੀ, ਵੱਡੇ ਹੀ ਆਉਂਦੇ ਆ ਜੀ।
ਵੱਡੀਆਂ ਮੱਝਾਂ ਹੀ ਆਉਂਦੀਆਂ।
ਵੱਡੀਆਂ ਮੱਝਾਂ ਹੀ ਆਉਂਦੀਆਂ।
ਠੀਕ ਆ। ਤੇ ਆਓ ਕਰੀਏ ਡਿਟੇਲ ਸਾਂਝੀ। ਪਹਿਲੇ ਨੰਬਰ ਤੇ ਵੀਰ ਜੀ ਇੱਥੋਂ ਸਟਾਰਟ ਕਰ ਲਈਏ। ਠੀਕ ਆ। ਇਸ ਮੱਝ ਦੀ ਡਿਟੇਲ ਕੀ ਆ? ਸੂਆ ਵੀਰ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਸੂੰਦੀ ਹੈ ਜੀ। ਤੇ ਦਿਨ ਕਿੰਨੇ ਕੁ ਲੈ ਜੂ?
ਦਿਨ ਲੈ ਜੂ 6-7 ਦਿਨ ਲੈ ਜੂ ਜੀ।
6-7 ਦਿਨ। ਠੀਕ ਹੈ ਜੀ। ਇੱਕ ਹਫਤਾ ਦੋਸਤੋ ਪੂਰਾ ਹਜੇ ਸਮਾਂ ਬਾਕੀ ਹੈ ਸੂਣ ਦੇ ਵਿੱਚ। ਠੀਕ ਹੈ। ਸੂਆ ਦੂਜਾ ਸੂਣਾ, ਵੀਰ ਕਹਿ ਰਿਹਾ ਵੀ ਸੂਆ ਦੂਜਾ। ਠੀਕ ਆ। ਤੇ ਹਾਈਟ ਕੱਦ ਵੱਡੀਆਂ ਮੱਝਾਂ ਦੇ ਵਿੱਚ ਆਪਾਂ ਗਿਣਤੀ ਕਰਾਂਗੇ। ਦੋ ਮੱਝਾਂ ਦਿਖਾਉਣੀਆਂ ਤੁਹਾਨੂੰ, ਇੱਕ ਜਿਹੜੀ ਪਹਿਲੇ ਨੰਬਰ ਤੇ ਆ, ਦੂਜੇ ਨੰਬਰ ਤੇ ਜਿਹੜੀ ਦਿਖਾਵਾਂਗੇ ਉਹ ਇਸ ਤੋਂ ਵੀ ਵੱਡੀ ਕੱਦ ਬੁੱਤ ਵਾਲੀ ਜਿਹੜੀ ਮੱਝ ਹੋਊਗੀ। ਠੀਕ ਆ। ਇਹ ਦੂਜਾ ਸੂਆ, ਕੋਈ ਘੱਟੋ ਘੱਟ ਵੀ ਹਫਤਾ ਤੁਸੀਂ ਮੰਨ ਕੇ ਸੌਦਾ ਕਰ ਲਿਓ। ਠੀਕ ਆ ਜੀ। ਬਾਕੀ ਥਣ ਥੁਣ ਇੱਕ ਵਾਰੀ ਤੁਹਾਨੂੰ ਬੜੇ ਨਜ਼ਦੀਕ ਤੋਂ ਦਿਖਾ ਦਿੰਦੇ ਆ। ਬਣਤਰ ਵੇਖ ਸਕਦੇ ਹੋ, ਲੇਵੇ ਦੀ ਬਣਤਰ ਵੇਖੋਗੇ ਜਿਹੜਾ ਬਿਲਕੁਲ ਅੱਗੋਂ ਜਿਹੜਾ ਦੋਸਤੋ ਤੁਹਾਨੂੰ ਤੋਂ ਆਪਾਂ ਕਹਿ ਲਈਏ ਵੀ ਸਟਾਰਟ ਹੋ ਕੇ ਬਿਲਕੁਲ ਸਾਰ ਨਾਲ ਸੂਹ ਨਾਲ ਜਿਹੜਾ ਟੱਚ ਕਰਦਾ ਲੇਵਾ। ਠੀਕ ਹੈ ਜੀ। ਇਸ ਤਰ੍ਹਾਂ ਦੀ ਜਿਹੜੀ ਆ ਬਣਤਰ ਆ ਲੇਵੇ ਦੀ। ਠੀਕ ਆ। ਖੋਲ ਕੇ ਤੋਰ ਕੇ ਇਹਨੂੰ ਵੀਰ ਜੀ ਨਾਲ ਹੀ ਦਿਖਾ ਦਿਓ। ਠੀਕ ਆ। ਬਾਡੀ weight ਪੂਰਾ ਹੈਗਾ ਜੀ, ਹੈਵੀ ਬਾਡੀ weight ਦੀ ਆ, ਵਜਨ ਲੋਡ ਪੂਰਾ, ਹਾਈਟ ਕੱਦ ਫੁੱਲ ਬਟਾ ਫੁੱਲ ਵੱਡੀ ਹਾਈਟ ਆ। ਆਹ ਦੇਖੋ।
ਠੀਕ ਹੈ ਜੀ। ਸੋ ਹਵਾਨਾ ਜਿਹੜਾ ਦੋਸਤੋ ਤਕਰੀਬਨ 5-7 ਦਿਨਾਂ ਦੇ ਵਿੱਚ ਪੂਰਾ, ਜਿੱਦਾਂ ਕਿ ਆਪਾਂ ਦੇਖ ਰਹੇ ਹਾਂ ਵੀ ਪੂਰਾ ਬਣਾ ਥਣਾ ਕੇ ਪੂਰਾ ਤਿਆਰੀ ਦੇ ਵਿੱਚ ਹੋਊਗੀ, ਠੀਕ ਆ। ਤੇ ਤਿਆਰੀ ਦੇ ਵਿੱਚ ਹੋਣ ਤੋਂ ਬਾਅਦ ਜਿਹੜਾ ਐਨੀਮਲ ਕੋਈ ਵੀ ਸੂੰਦਾ, ਠੀਕ ਆ। ਤੇ ਆਹ ਤੁਸੀਂ ਵੇਖ ਸਕਦੇ ਹੋ। ਬਾਕੀ ਪੁੜੇ ਪੜੇ ਜਿਵੇਂ ਜਿਵੇਂ ਦੋਸਤੋ ਦਿਨ ਅੱਗੇ ਆਉਂਦੇ ਆ, 2 ਦਿਨ 3 ਦਿਨ, ਉਵੇਂ ਉਵੇਂ ਖਿੱਚੀ ਜਾਂਦੀ ਪਈ ਹੈ। ਤੇ ਲੇਵਾ ਹਵਾਨਾ ਖੁੱਲਾ। ਚਲੋ ਜੀ, ਠੀਕ। ਅੱਛਾ ਗੁਰਜੀਤ ਵੀਰ, ਤਿੱਪਣ ਵਧੀਆ, ਓਕੇ ਰਿਪੋਰਟ।
ਹਾਂਜੀ, ਓਕੇ ਆ ਜੀ।
ਤੇ ਕੀ ਮੁੱਲ ਕੀ ਰਹੂਗਾ, ਡਿਮਾਂਡ ਇਹਦੀ?
ਮੁੱਲ ਦਾ 1.35 ਆ ਜੀ।
1.35।
ਹਾਂਜੀ।
ਤੇ ਲੈਣ ਦੇਣ ਮੌਕੇ ਤੇ ਹੋਊਗਾ, ਛੋਟ ਛੱਪਾ?
ਕੋਈ ਗੱਲ ਨਹੀਂ, ਕਰ ਲਾਂਗੇ, ਛੋਟ ਛੱਪਾ ਕਰਾਂਗੇ ਜੀ।
ਠੀਕ ਹੈ। ਤੇ ਦੁੱਧ ਕਿੰਨਾ ਕੁ ਆਈਡੀਆ ਹੈਗਾ ਤੁਹਾਡਾ ਤਜਰਬਾ ਵੀ ਬਹੁਤ ਵੱਡਾ ਹੈ ਵੀ 20 ਸਾਲ ਪੁਰਾਣਾ? ਤੇ
ਦੁੱਧ ਭਾਜੀ ਇਹਨੇ ਚੋਇਆ 17 ਕਿਲੋ।
17 ਕਿਲੋ।
ਹਾਂਜੀ
ਇਸ ਵਾਰ ਉਮੀਦ ਕਰ ਸਕਦੇ ਹਾਂ ਵੀ 15 ਤੋਂ ਪਲੱਸ ਹੀ ਚੱਲੇਗੀ ਉਹ ਨਹੀਂ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। 1,35,000 ਦੋਸਤੋ ਡਿਮਾਂਡ ਆ, ਠੀਕ ਆ। ਤੇ ਇਹ ਪਹਿਲੀ ਜਿਹੜੀ ਦੋਸਤੋ ਮੱਝ ਆਪਾਂ ਤੁਹਾਨੂੰ ਦਿਖਾਤੀ ਹੈ, ਠੀਕ ਆ। 1,35,000 ਡਿਮਾਂਡ ਆ। ਇੱਕ ਵਾਰੀ ਥਣ ਤੁਸੀਂ ਆ ਬਹਿਣੀ ਵਾਲੇ ਪਾਸਿਓਂ ਫਿਰ ਦੇਖ ਲਓ, ਆਹ ਦੇਖੋ, ਠੀਕ ਹੈ ਜੀ, ਠੀਕ ਹੈ। ਤੇ ਸੈਕਿੰਡ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਅਗਲੀ ਮੱਝ ਦਿਖਾਉਣੀ ਆ, ਹੈਵੀ ਬੋਡੀ weight ਦੀ ਆ ਦੋਸਤੋ। ਇੱਕ ਵਾਰੀ ਫੇਸ ਕੁਆਲਿਟੀ, ਪੂਰਾ ਬਾਡੀ ਸਟਰਕਚਰ ਜਿਹੜਾ ਤੁਹਾਨੂੰ ਦਿਖਾ ਦਿੰਦੇ ਆ। ਪੂਰੀ ਜੰਮੀ ਪਲੀ ਆ, ਰਾਜੀ ਆ, ਫੁੱਲ ਵਜਨ ਲੋਡ ਵਾਲੀ ਆ। ਚੰਗੇ ਉਮੀਦ ਕਰ ਸਕਦੇ ਆ ਆਪਾਂ, ਚੰਗੇ ਮਿਲਕ ਦੀ ਉਮੀਦ ਕਰ ਸਕਦੇ ਆ, ਠੀਕ ਆ। ਸੋ ਡਿਟੇਲ ਆਪਾਂ ਇਹਦੀ ਵੀ ਸਾਂਝੀ ਕਰਦੇ ਆ। ਅੱਛਾ ਗੁਰਜੀਤ ਵੀਰ, ਇਹ ਸੂਆ ਕਿੰਨਵਾਂ ਸੂਏਗੀ?
ਇਹ ਦੂਜਾ ਸੂਆ ਸੂਣਾ ਜੀ।
ਦੂਜਾ ਸੂਆ।
ਹਾਂਜੀ
ਤੇ ਜਿੱਦਾਂ ਕਿ ਮੱਝ ਬਾਡੀ ਬਣਤਰ ਦੀ ਬਹੁਤ ਵੱਡੀ ਆ, ਤਕਰੀਬਨ ਦੋ ਮੱਝਾਂ ਨੂੰ ਆਪਾਂ ਕਹਿ ਲੈਂਦੇ ਆ ਵੀ ਇਹੋ ਜਿਹੇ ਪਸ਼ੂ ਵਿੱਚ ਪਾ ਲੈਂਦੇ ਆ।
ਹਾਂਜੀ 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 ਹਾਂਜੀ।
ਤੇ ਦੂਜਾ ਸੂਆ ਸੂਣੀ, ਦਿਨ ਇਹਦੇ ਕਿੰਨੇ ਕੁ ਬਾਕੀ ਹੈ ਜੀ?
ਇਹਦਾ ਹਫਤਾ ਬਾਕੀ ਆ ਜੀ।
ਲੈ ਜੂ ਖਿੱਚ ਕੇ?
ਹਾਂਜੀ ਹਾਂਜੀ।
ਠੀਕ ਆ, ਰਾਜੀ ਆ। ਬਾਕੀ ਹੋ ਸਕਦਾ ਕੋਈ ਇੱਕ ਅੱਧਾ ਦਿਨ ਵੱਧ ਵੀ ਲੈ ਜੇ।
ਇਹਦੇ 17 ਦਿਨ ਨੂੰ 17 ਨੂੰ ਦਿਨ ਪੂਰੇ ਆ ਜੀ।
17 ਸਤੰਬਰ ਨੂੰ ਹੈ।
ਹਾਂਜੀ।
ਠੀਕ ਆ ਜੀ। ਸੋ ਫੁੱਲ ਵੱਡੇ ਕੱਦ ਕਾਠ ਲਈ ਕੋਈ ਰਿਕਾਰਡ ਇਹਦਾ ਪਤਾ ਹੈਗਾ ਜਾਂ ਪਿੱਛੋਂ ਕੋਈ ਆਪਾਂ ਖਰੀਦ ਕੀਤੀ?
ਰਿਕਾਰਡ ਪਹਿਲਾਂ ਨੇ ਚੋਇਆ ਜੀ 15 ਕਿਲੋ।
15।
ਹਾਂਜੀ।
ਠੀਕ ਹੈ ਜੀ। ਸੋ ਪਹਿਲਣ ਨੇ ਦੋਸਤੋ 15 ਲੀਟਰ ਦੀ ਜਿਹੜੀ ਮਿਲਕ ਕਪੈਸਿਟੀ ਆ ਉਹ ਕੀਤੀ ਆ, ਠੀਕ ਹੈ ਜੀ, ਰਹੀ ਆ 15 ਲੀਟਰ। ਇਸ ਵਾਰ ਦੂਜਾ ਸੂਆ ਹੈ, ਠੀਕ ਹੈ ਜੀ। ਬਾਕੀ ਆ ਬੈਕ ਸਾਈਡ ਤੋਂ ਥੋੜਾ ਦੂਰੀ ਤੋਂ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵੀ ਫੁੱਲ ਵੱਡੇ ਕੱਦ ਕਾਠ ਦੀ ਆ। ਸੋ ਨੇੜੇ ਤੋਂ ਕੋਈ ਜ਼ੂਮ ਕਰਕੇ ਨਹੀਂ ਚੀਜ਼ ਦਿਖਾਵਾਂਗੇ, ਠੀਕ ਹੈ ਜੀ। ਜੇ ਕੱਦ ਬਹੁਤ ਵੱਡਾ ਹੋਇਆ ਤੇ ਉਹ ਵੱਡਾ ਦੱਸਿਆ ਜਾਊਗਾ, ਠੀਕ ਹੈ। ਤੇ ਇਹ ਵੀ ਦਿਖਾ ਦਈਏ ਜੀ, ਖੋਲ ਦੋ। ਮੱਝਾਂ ਵੀਰ ਦੱਸਦਾ ਵੀ ਇਸੇ ਤਰ੍ਹਾਂ ਜਿਹੜੇ ਦੋਸਤੋ ਪਸ਼ੂ ਆਉਂਦੇ ਆ ਤੇ ਵੱਡੀਆਂ ਮੱਝਾਂ ਹੁੰਦੀਆਂ ਨੇ, ਠੀਕ ਹੈ ਜੀ। ਕੋਈ ਲੱਖ ਲੱਖ ਸਵਾ ਸਵਾ ਲੱਖ ਵਾਲੇ ਪਸ਼ੂ ਵੀ ਨਾਰਮਲ ਹੁੰਦੇ ਆ ਤੇ ਪਸ਼ੂ ਪਰ ਵੱਡੇ ਹੁੰਦੇ ਆ, ਠੀਕ ਹੈ ਜੀ। ਕੋਈ 15 ਲੀਟਰ ਤੋਂ ਪਲੱਸ ਚੱਲਣ ਵਾਲੀਆਂ ਮੱਝਾਂ ਝੋਟੀਆਂ ਜਿਹੜੀਆਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਨੇ। ਸੋ ਬਾਕੀ ਆਹ ਵੇਖੋ ਜੀ ਹਾਈਟ, ਠੀਕ ਹੈ ਜੀ। ਬਾਕੀ ਆਪਸੀ ਥਣਾਂ ਦਾ ਗੈਪ ਵਧੀਆ ਹੈਗਾ। ਹਜੇ ਹਵਾਨਾ ਜਿਹੜਾ ਦੋਸਤੋ ਆਪਾਂ ਕਹਿ ਸਕਦੇ ਵੀ ਜਿੰਨਾ ਕੁ ਬਿਲਕੁਲ ਤੁਸੀਂ ਵੇਖੋਗੇ ਬਣਾ ਥਣਾ ਅੱਗੇ ਨੂੰ ਓਨਾ ਹੀ ਪਿੱਛੇ ਨੂੰ ਹੈਗਾ, ਠੀਕ ਹੈ। ਸੋ ਹਾਈਟ ਕੱਦ ਐਕਸਟਰਾ ਆਰਡੀਨਰੀ, ਠੀਕ ਹੈ ਜੀ, ਫੁੱਲ ਵੱਡੀ ਹਾਈਟ ਦੇ ਵਿੱਚ। ਸਪੇਸ ਆਪਸੀ ਥਣਾਂ ਦੀ ਜੇਕਰ ਆਪਾਂ ਗੱਲ ਕਰੀਏ ਤੇ ਸਪੇਸ ਸੋਹਣੀ ਆ, ਬਖਾਲਾ ਵੀ ਚੰਗਾ ਤੇ ਵਿੱਥੀ ਚੰਗੀ ਆ, ਠੀਕ ਹੈ। ਤੇ ਹਜੇ ਜਿੱਦਾਂ ਕਿ ਦੱਸ ਚੁੱਕਿਆ ਵੀਰ ਵੀ ਘੱਟੋ ਘੱਟ ਵੀ 6-7 ਦਿਨ ਹਜੇ ਲੈ ਜਾਊਗੀ ਖੁੱਲੇ ਡੁੱਲੇ। ਉਸ ਹਿਸਾਬ ਨਾਲ ਆਪਾਂ ਵੇਖੀਏ ਤੇ ਲੇਵਾ ਅਡਰ ਦੀ ਕੁਆਲਿਟੀ ਆ ਕਾਫੀ ਸੋਹਣੀ ਬਣਾ ਕੇ ਤਿਆਰ ਕਰੂਗੀ। ਉਮੀਦ ਚੰਗੀ ਆ, ਜਿੱਦਾਂ ਕਿ ਪਹਿਲੇ ਸੂਏ 215 ਲੀਟਰ ਦੁੱਧ ਭਰਿਆ, ਅੱਗੇ ਸੈਕਿੰਡ ਟਾਈਮਰ ਤੋਂ ਉਮੀਦ ਚੰਗੀ ਆ, ਠੀਕ ਆ। ਬਾਕੀ ਅੱਗੇ ਲੈਣੇ ਦੇਣੇ ਮੁਕੱਦਰ ਨੇ, ਭਰਿਆ ਭਾਂਡਾ। ਸੋ ਜਿਹੜਾ ਵੀਰ ਚੰਗੀ ਸੇਵਾ ਕਰੂਗਾ, ਦੁੱਧ ਸੇਵਾ ਦਾ ਹੁੰਦਾ ਨਾਰਮਲੀ ਆਪਾਂ ਕਹਿ ਦਿੰਦੇ ਆ। ਤੇ ਗੁਰਜੀਤ ਵੀਰ, ਇਹਦਾ ਕੀ ਮੁੱਲ ਕੀ ਰਹੂਗਾ, ਇਹਦੀ ਡਿਮਾਂਡ?
ਇਹਦਾ 1,55 ਜੀ।
1.55।
ਹਾਂਜੀ।
ਇਹ ਕੋਈ ਫਿਕਸ ਨਹੀਂ ਹੈਗਾ, ਬਾਕੀ ਮੌਕੇ ਤੇ ਮਾਨਤਾਨ ਉੱਪਰ ਹੇਠਾਂ ਹੋ ਜੂਗੀ ਗੱਲਬਾਤ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਸ ਤੋਂ ਬਾਅਦ ਦੋਸਤੋ ਇੱਕ ਤੁਹਾਨੂੰ ਜਿਹੜੀ ਵੈੜ ਦਿਖਾ ਦਾਂਗੇ, ਠੀਕ ਆ। ਵੈੜ ਵੀ ਬਿਲਕੁਲ ਗੱਭਣ ਆ, ਤਿਆਰੀ ਦੇ ਉੱਤੇ ਆ। ਜਿੰਨਾ ਕੁ ਲੇਵਾ ਆਰਡਰ ਬਣਾਇਆ ਤਿਆਰ ਕੀਤਾ ਉਹ ਬਿਲਕੁਲ ਤੁਹਾਡੇ ਸਾਹਮਣੇ ਆ, ਵੇਖੋ ਜੀ।
ਹੈਲੋ। ਹਾਂਜੀ ਹਾਂਜੀ।
ਤਿਆਰੀ ਤਕਰੀਬਨ ਮੁਕੰਮਲ ਕਰੀ ਬੈਠੀ ਆ, ਬਾਕੀ ਹੋ ਸਕਦਾ ਵੀ ਦਿਨ ਉੱਪਰ ਲੈਂਦੀ, ਉਹ ਪੁੱਛ ਲੈਣੇ ਆਪਾਂ ਪੂਰੀ ਡਿਟੇਲ। ਅੱਛਾ ਵੀਰ ਜੀ, ਇਹ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਪਹਿਲਾ ਸੂਆ ਜੀ।
ਪਲੂਣ ਵੱਛੀ ਹੈ।
ਪਲੂਣਾ ਜੀ।
ਤੇ ਦਿਨ ਇਹਦੇ ਕਿੰਨੇ ਕੁ ਲੈਂਦੀ ਹੈ ਜੀ?
ਦਿਨ ਅਜੇ ਲੈ ਜੂ, 4-5 ਦਿਨ ਲੈ ਜੂ।
4 ਕੁ ਲੈ ਜੂਗੀ, ਠੀਕ ਹੈ।
ਹਾਂਜੀ।
ਫਿਰ ਹੈ ਵੀ ਤਿਆਰੀ ਦੇ ਉੱਤੇ ਹੀ ਆ, ਹੋ ਸਕਦਾ ਵੀ ਕੋਈ ਸਫ਼ਰ 'ਚ ਲੈ ਕੇ ਜਾਵੇ ਤੇ ਜਾਂਦਿਆਂ ਸੂ ਵੀ ਸਕਦਾ ਨਾ ਪਸ਼ੂ, ਕੋਈ 2-4 ਦਿਨ ਦਾ ਕੋਈ ਜ਼ਿਆਦਾ ਫਰਕ ਨਹੀਂਗਾ।
ਹਾਂਜੀ ਹਾਂਜੀ। ਸੂਟ ਸਕਦੀ, ਹਾਂਜੀ ਹਾਂਜੀ।
ਬਾਕੀ ਥਣ ਥੁਣ ਪਹਿਲਣ ਵੱਛੀ ਦੋਸਤੋ, ਪਲੂਣ ਵੱਛੀ ਨੇ ਸੂਣਾ ਤੇ ਪਹਿਲਾ ਸੂਆ, ਥਣ ਥੁਣ ਵੇਖੋ ਪੂਰਾ ਮੁੱਠੀ, ਠੀਕ ਹੈ ਜੀ। ਤੇ ਆਹ ਵੱਛੀ ਆ ਜਿਹੜੀ ਦੋਸਤੋ ਫਸਟ ਟਾਈਮਰ ਸੂਣ ਜਾ ਰਹੀ ਹੈ, ਇਹ ਵੀ ਵਿਕਾਊ ਆ। ਖੋਲ ਕੇ ਵੀ ਤੁਹਾਨੂੰ ਆਪਾਂ ਤਸੱਲੀ ਨਾਲ ਤੋਰ ਕੇ ਦਿਖਾ ਦਿੰਦੇ ਆ ਜੀ, ਠੀਕ ਆ। ਤੇ ਨਾਰਮਲੀ ਥੋੜ੍ਹੀ ਬਹੁਤੀ ਹੈ, ਜਿੱਦਾਂ ਕਿ ਪਹਿਲਾਂ ਪਸ਼ੂ ਦੇ ਵਿੱਚ ਜਾਂ ਆਪਾਂ ਮੋਸਟਲੀ ਜਦੋਂ ਪਸ਼ੂ ਕੋਈ ਨੇੜੇ ਤੇ ਆਉਂਦਾ ਥੋੜ੍ਹੀ ਭਾਲ ਭੂਲ ਵੇਖਣ ਦੇ ਵਿੱਚ ਨਜ਼ਰ ਆ ਜੂਗੀ ਤੁਹਾਨੂੰ ਹਵਾਨੇ ਤੇ। ਤੇ ਬਾਕੀ ਬਣਾ ਥਣਾ ਜਿਹੜਾ ਆਹ ਬਰੀਡ ਵਾਈਜ਼ ਵੇਖੀਏ ਤਾਂ ਬਿਲਕੁਲ ਜਰਸੀ ਤੁਸੀਂ ਮੰਨ ਸਕਦੇ, ਠੀਕ ਹੈ, ਜਰਸੀ ਬਰੀਡ ਦੇ ਵਿੱਚ ਆ ਜਾਂਦੀ ਆ। ਥੋੜ੍ਹੀ ਬਹੁਤੀ ਪਰਸੈਂਟੇਜ ਵਿੱਚ ਥੋੜ੍ਹੀ ਜਿਹੀ ਆਪਾਂ ਕਹਿ ਸਕਦੇ ਹਾਂ ਵੀ ਕ੍ਰੋਸ ਵੀ ਹੋ ਸਕਦੀ, ਠੀਕ ਆ। ਬਾਕੀ ਜਰਸੀ ਆ, ਫੇਸ ਫੂਸ ਕੁਆਲਿਟੀ ਜਰਸੀ ਆ। ਕੰਨ ਥੋੜ੍ਹਾ ਜਿਹਾ ਬੇਸ਼ੱਕ ਥੋੜ੍ਹਾ ਵੱਡੇ ਆ, ਬਿਗ ਸਮੋਲ ਕੰਨ ਹੈਗਾ, ਕੰਨ ਵੱਡਾ, ਬਾਕੀ ਹੈ ਜਰਸੀ ਬਰੀਡ ਦੇ ਵਿੱਚ, ਠੀਕ ਹੈ ਜੀ। ਬਾਕੀ ਹਵਾਨਾ ਬਿਲਕੁਲ ਤੁਹਾਡੇ ਸਾਹਮਣੇ ਆ, ਥਣ ਥੁਣ ਪੂਰਾ ਮੁੱਠੀ ਵਾਲਾ, ਠੀਕ ਹੈ ਜੀ। ਤੇ ਰੇਟ ਪੁੱਛ ਲੈਣੇ ਵੀਰ ਤੋਂ। ਗੁਰਜੀਤ ਭਾਈ, ਕੀ ਮੁੱਲ ਇਹਦਾ ਰਹੂਗਾ ਜੀ?
ਇਹਦਾ 45,000 ਰੁਪਈਆ ਜੀ।
ਲੈਣ ਦੇਣ 45 ਹੈ, ਠੀਕ ਹੈ।
ਹਾਂਜੀ।
ਅੱਛਾ ਵੀਰ ਜੀ, ਮਾਨਤਾਨ ਜਿਹੜਾ ਵੀ ਰਹੂਗਾ ਉਹਦਾ ਫਿਕਸ ਨਹੀਂ ਹੈਗਾ ਰੇਟ, ਮਤਲਬ ਕਿ ਉੱਪਰ ਹੇਠਾਂ ਹੋ ਜਾਊਗਾ ਤਿੰਨਾਂ ਪਸ਼ੂਆਂ ਦਾ।
ਹਾਂਜੀ ਹਾਂਜੀ, ਮਾਨਤਾਨ ਕਰਾਂਗੇ ਜੀ, ਮਾਨਤਾਨ ਕਰਾਂਗੇ।
ਬਿਲਕੁਲ। ਤੇ ਨੰਬਰ ਬੋਲ ਦਈਏ ਆਪਣੇ ਜੀ?
ਹਾਂਜੀ। 94632 35199।
ਹਾਂਜੀ, ਠੀਕ ਹੈ ਜੀ, ਠੀਕ।
84, ਇੱਕ ਹੋਰ ਬੋਲ ਦਈਏ ਜੀ।
ਹਾਂ ਬੋਲ ਦਿਓ ਜੀ, ਦੋਵੇਂ ਦੱਸ ਦਿਓ ਜੀ।
84371 05729।
ਹਾਂਜੀ, ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਗੁਰਜੀਤ, ਤੇ ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਬਿਲਕੁਲ ਕਚਹਿਰੀਆਂ ਦੀ ਗੱਲ ਕਰ ਲਈਏ, ਜੀਰੇ ਸ਼ਹਿਰ ਕਚਹਿਰੀਆਂ ਤੋਂ 5 ਕਿਲੋਮੀਟਰ ਦੀ ਦੂਰੀ ਆ ਪਿੰਡ ਟਿੰਡਵਾਂ ਦੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਆ ਜੀ, ਠੀਕ ਆ। ਤੇ ਤਿੰਨ ਪਸ਼ੂ ਆਪਾਂ ਤੁਹਾਨੂੰ ਅੱਜ ਦਿਖਾਏ ਆ ਦੋਸਤੋ ਇਸ ਘਰ ਤੋਂ। ਐਨੀਮਲ ਜਿਹੜਾ ਪਸੰਦ ਆਊਗਾ, ਤਸੱਲੀ ਤੁਸੀਂ ਕਰਨੀ ਆ, ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ ਜੀ, ਕਿਉਂਕਿ ਪਸ਼ੂ ਸਾਰੇ ਗੱਭਣ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।